ਅੱਜ ਆਪਾਂ ਬਣਾਵਾਂਗੇ ਜੀ ਦਹੀਂ papdi chaat। ਇਹ papdi chaat ਮੈਂ ਪਹਿਲੀ ਵਾਰੀ ਵਿੱਚ ਹੀ ਪਰਫੈਕਟ ਬਣਾ ਲਈ ਹੈ। ਅਗਰ ਤੁਸੀਂ ਵੀ ਪਹਿਲੀ ਵਾਰੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਬਿਲਕੁਲ ਪਰਫੈਕਟ ਬਣਾਓਗੇ। ਮੇਰੀ ਵੀਡੀਓ ਜਿਹੜੀ ਹੈ ਪੂਰੀ ਵਾਚ ਕਰਿਓ ਜੀ। ਬਹੁਤ ਹੀ ਵਧੀਆ ਇਹ papdi chaat ਬਣਾ ਕੇ ਤਿਆਰ ਹੋਈ ਆ। ਤੁਹਾਨੂੰ ਬਣਾਉਣ ਤੋਂ ਬਾਅਦ ਖੁਦ ਨੂੰ ਵੀ ਯਕੀਨ ਨਹੀਂ ਹੋਵੇਗਾ ਕਿ ਇਹ ਚਾਟ ਨੂੰ ਤੁਸੀਂ ਖੁਦ ਤਿਆਰ ਕੀਤਾ ਹੈ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਅਗਰ ਮੇਰੀਆਂ ਵੀਡੀਓਜ਼ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਮੇਰੇ ਚੈਨਲ ਨੂੰ ਤੇ ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਚਲੋ ਜੀ, papdi chaat ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਦਹੀਂ papdi chaat। ਦਹੀਂ papdi chaat ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਪਾਪੜੀ ਬਣਾ ਕੇ ਤਿਆਰ ਕਰਨੀ ਪੈਣੀ ਹੈ ਜੀ। ਪਾਪੜੀ ਬਣਾਉਣ ਦੇ ਲਈ ਮੈਂ ਇੱਥੇ ਢਾਈ ਸੌ ਗ੍ਰਾਮ ਮੈਦਾ ਲਿਆ ਏ। ਇਹਦੇ ਵਿੱਚ ਪਾਵਾਂਗੀ ਮੈਂ ਥੋੜੀ ਜਿਹੀ ਅਜਵਾਇਣ। ਅਜਵਾਇਣ ਨੂੰ ਹੱਥਾਂ ਦੇ ਨਾਲ ਇਸ ਤਰੀਕੇ ਨਾਲ ਮਸਲ ਕੇ ਆਪਾਂ ਨੇ ਇੱਕ ਛੋਟੀ ਚਮਚੇ ਦੇ ਗੇੜ ਜਿਹੜੀ ਹੈ ਪਾ ਲੈਣੀ ਹੈ। ਥੋੜਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ ਜੀ। ਇਹਦੇ ਵਿੱਚ ਆਪਾਂ ਇੱਕ ਛੋਟੀ ਕੜਛੀ ਤੇਲ ਦੀ ਪਾ ਦਾਂਗੇ। ਤੁਸੀਂ ਰਿਫਾਈਨਡ ਆਇਲ ਵੀ ਲੈ ਸਕਦੇ ਹੋ, ਘਿਓ ਜਿਹੜਾ ਬਨਸਪਤੀ ਹੁੰਦਾ ਉਹਨੂੰ ਪਿਘਲਾ ਕੇ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਨੇ ਜ਼ਿਆਦਾ ਮੋਣ ਜਿਹੜਾ ਨਹੀਂ ਪਾਉਣਾ, ਬਸ ਇਹ ਪਾਪੜੀ ਬਣਾਉਣ ਦੇ ਲਈ ਇੱਕ ਛੋਟੀ ਕੜਛੀ ਕਾਫੀ ਹੈ ਜੀ ਢਾਈ ਸੌ ਗ੍ਰਾਮ ਮੈਦੇ ਦੇ ਵਿੱਚ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਮਿਕਸ ਕਰ ਲੈਣਾ ਹੈ ਜੀ। ਜਿਹੜਾ ਇਹਦੇ ਵਿੱਚ ਮੈਂ ਤੇਲ ਪਾਇਆ ਹੈ ਉਹ ਮੈਂ ਸਰ੍ਹੋਂ ਦਾ ਤੇਲ ਲਿਆ ਹੈ ਜੀ। ਉਹ ਉਹਨੂੰ ਮੈਂ ਕਾੜਿਆ ਹੋਇਆ ਸੀ, ਕੱਚਾ ਤੇਲ ਜਿਹੜਾ ਉਹਦੇ ਵਿੱਚ ਮੈਂ ਨਹੀਂ ਪਾਇਆ। ਤੇਲ ਮੈਂ ਚੰਗੀ ਤਰ੍ਹਾਂ ਮੈਦੇ ਵਿੱਚ ਮਿਕਸ ਕਰ ਲਿਆ ਜੀ। ਇਸ ਤੋਂ ਬਾਅਦ ਆਪਾਂ ਇਹਨੂੰ ਹੁਣ ਨਾ ਹੀ ਬਹੁਤਾ ਸਖਤ ਗੁੰਨਣਾ ਹੈ, ਨਾ ਹੀ ਬਹੁਤ ਜ਼ਿਆਦਾ ਪਤਲਾ ਗੁੰਨਣਾ ਹੈ। ਜਿਸ ਤਰ੍ਹਾਂ ਆਪਾਂ ਪੂਰੀਆਂ ਦਾ ਆਟਾ ਗੁੰਨਦੇ ਹਾਂ, ਬਸ ਉਸ ਤਰੀਕੇ ਨਾਲ ਆਪਾਂ ਨੇ ਇਹਨੂੰ ਗੁੰਨ ਲੈਣਾ ਹੈ ਜੀ। ਤੁਸੀਂ ਦੇਖ ਸਕਦੇ ਹੋ ਆਟਾ ਆਪਾਂ ਨੇ ਗੁੰਨ ਲਿਆ ਜੀ। ਆਟਾ ਆਪਾਂ ਨੇ ਇਸ ਤਰੀਕੇ ਦਾ ਗੁੰਨਿਆ। ਇਹਨੂੰ ਹੁਣ ਜ਼ਿਆਦਾ ਮੁਲਾਇਮ ਵਗੈਰਾ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਇਹ ਜਿੱਦਾਂ ਦਾ ਵੀ ਹੈਗਾ ਹੈ ਬਸ ਇਸ ਤਰ੍ਹਾਂ ਦਾ ਹੀ ਆਪਾਂ ਨੇ ਇਹਨੂੰ ਰੱਖਣਾ ਹੈ ਜੀ। ਇੱਧਰ ਆਪਾਂ ਨੇ ਕੜਾਹੀ ਰੱਖੀ ਹੈ ਜੀ। ਕੜਾਹੀ ਵਿੱਚ ਆਪਾਂ ਨੇ ਸਰ੍ਹੋਂ ਦਾ ਤੇਲ ਲਿਆ ਹੈ। ਅਗਰ ਆਪਾਂ ਇਹਨੂੰ ਰਿਫਾਈਨਡ ਵਿੱਚ ਬਣਾਉਂਦੇ ਹਾਂ ਤਾਂ ਨਮਕ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਜੀ। ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਨੇ ਇੱਕ ਚਮਚ ਨਮਕ ਦਾ ਪਾਇਆ ਹੈ। ਇਹਦੇ ਵਿੱਚ ਨਮਕ ਇਸ ਕਰਕੇ ਪਾਇਆ ਹੈ ਜੀ, ਅਗਰ ਰਿਫਾਈਨਡ 'ਚ ਬਣਾਉਂਦੇ ਹਾਂ ਤਾਂ ਉਹਨਾਂ ਦਾ ਜਿਹੜਾ ਕਲਰ ਆ ਉਹ ਜ਼ਿਆਦਾ ਕਾਲਸ ਤੇ ਨਹੀਂ ਹੁੰਦਾ। ਅਗਰ ਸਰ੍ਹੋਂ ਦੇ ਤੇਲ 'ਚ ਬਣਾਉਂਦੇ ਹਾਂ ਤਾਂ ਇਹਨਾਂ ਦਾ ਕਲਰ ਆ ਜਿਹੜਾ ਜ਼ਿਆਦਾ ਗੋਲਡਨ ਫਰਾਈ ਹੋ ਜਾਂਦਾ ਹੈ ਜੀ। ਇਸ ਕਰਕੇ ਆਪਾਂ ਨੇ ਹਲਕਾ ਜਿਹਾ ਲਾਈਟ ਜਿਹੜਾ ਗੋਲਡਨ ਕਲਰ ਆਵੇ, ਇਸ ਕਰਕੇ ਇਹਦੇ ਵਿੱਚ ਆਪਾਂ ਨਮਕ ਪਾ ਦਿੱਤਾ ਹੈ ਜੀ। ਇਹਨੂੰ ਆਪਾਂ ਨੇ ਪਹਿਲਾਂ ਹਾਈ ਫਲੇਮ ਦੇ ਉੱਤੇ ਚੰਗੀ ਤਰ੍ਹਾਂ ਤੇਲ ਨੂੰ ਕਾੜ ਲਿਆ ਹੈ। ਉਸ ਤੋਂ ਬਾਅਦ ਆਪਾਂ ਗੈਸ ਜਿਹੜਾ ਹੈ ਸਿਮ ਕਰ ਦਿੱਤਾ ਹੈ ਜੀ। ਇੱਧਰ ਆਪਾਂ ਜਿਹੜਾ ਆਟਾ ਗੁੰਨਿਆ ਸੀ ਇਹਦੇ ਵਿੱਚੋਂ ਆਪਾਂ ਥੋੜਾ ਜਿਹਾ ਆਟਾ ਪਹਿਲਾਂ ਤੋੜ ਲਾਂਗੇ, ਬਾਕੀ ਦੇ ਨੂੰ ਢੱਕ ਕੇ ਰੱਖ ਦਾਂਗੇ। ਇਹਨੂੰ ਰੈਸਟ ਵਗੈਰਾ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਢੱਕ ਦਾਂਗੇ। ਜਿਹੜਾ ਆਹ ਵਾਲਾ ਆਟਾ ਹੈ ਇਹਦੇ ਵਿੱਚੋਂ ਆਪਾਂ ਛੋਟੀਆਂ ਛੋਟੀਆਂ ਪੇੜੀਆਂ ਜਿਹੜੀਆਂ ਤੋੜ ਲਵਾਂਗੇ ਜੀ। ਜਿਹੜਾ ਆਪਾਂ ਨੇ ਆਟਾ ਲਿਆ ਸੀ ਉਹਦੇ ਆਪਾਂ ਨੇ ਇਸ ਤਰੀਕੇ ਨਾਲ ਛੋਟੇ ਛੋਟੇ ਪੇੜੇ ਬਣਾ ਲਏ ਆ। ਇਹਨਾਂ ਨੂੰ ਹੁਣ ਆਪਾਂ ਵੇਲਾਂਗੇ ਜੀ।
ਇਸ ਤਰੀਕੇ ਦੇ ਨਾਲ ਆਪਾਂ ਨੇ ਇਹਨਾਂ ਨੂੰ ਬੇਲੀ ਜਾਣਾ ਜੀ। ਫੋਕ ਜਿਹੜਾ ਉਹ ਚਮਚ ਹੁੰਦਾ ਫੋਕ, ਉਹਦੇ ਨਾਲ ਜਾਂ ਚਾਕੂ ਦੇ ਨਾਲ ਇਸ ਤਰੀਕੇ ਦੇ ਨਾਲ ਇਹਨਾਂ ਵਿੱਚ ਆਪਾਂ ਸ਼ੇਕ ਜੇ ਕਰ ਲਾਂਗੇ। ਆਪਾਂ ਨੇ ਇਹਨਾਂ ਨੂੰ ਇਸ ਤਰੀਕੇ ਉੱਪਰ ਦੀ ਉੱਪਰ ਰੱਖ ਦੇਣਾ ਹੈ ਜੀ। ਇਹਨਾਂ ਨੂੰ ਚਿਪਕਣਾ ਚਿਪਕਣ ਦਾ ਕੋਈ ਖਤਰਾ ਨਹੀਂ ਹੈਗਾ। ਜਦੋਂ ਆਪਾਂ ਤੇਲ ਦੇ ਵਿੱਚ ਪਾਵਾਂਗੇ, ਇਹਨਾਂ ਨੇ ਆਪ ਹੀ ਇਕੱਲੇ ਇਕੱਲੇ ਹੋ ਜਾਣਾ ਹੈ ਜੀ। ਆਪਾਂ ਇਹਨਾਂ ਨੂੰ ਮੱਠੀਆਂ ਵਾਂਗੂ ਬੇਲ ਲਵਾਂਗੇ। ਇੱਧਰ ਆਪਾਂ ਨੇ ਇੰਨੀਆਂ ਕੁ ਨੂੰ ਬੇਲ ਲਿਆ ਹੈ ਜੀ। ਆਪਾਂ ਇਸ ਦੀ ਮਦਦ ਦੇ ਨਾਲ ਇਹਨਾਂ 'ਚ ਸ਼ੇਕ ਜੇ ਕਰ ਲਵਾਂਗੇ ਤੇ ਇਹਨਾਂ ਨੂੰ ਫਰਾਈ ਕਰਾਂਗੇ। ਇੱਕ ਤਰੀਕਾ ਤੁਹਾਨੂੰ ਹੋਰ ਦੱਸਦੀ ਹਾਂ ਜੀ। ਆ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਜੁੜੀਆਂ ਹੋਈਆਂ ਨੇ। ਆਪਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਹੀ ਪਾ ਦਿੱਤਾ ਹੈ। ਆਪਾਂ ਨੇ ਇਹਨਾਂ ਨੂੰ ਐਦਾਂ ਹਲਕੇ ਹਲਕੇ ਹੱਥਾਂ ਦੇ ਨਾਲ ਹਿਲਾ ਲੈਣਾ ਹੈ ਜੀ। ਇਹਨਾਂ ਨੇ ਆਪ ਹੀ ਕੱਲੀਆਂ ਕੱਲੀਆਂ ਹੋ ਜਾਣਾ ਹੈ। ਸੇਕ ਆਪਾਂ ਨੇ ਬਿਲਕੁਲ ਘੱਟ ਰੱਖਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਜੀ, ਸਾਰੀਆਂ ਪਾਪੜੀਆਂ ਆਪਣੀਆਂ ਕੱਲੀਆਂ ਕੱਲੀਆਂ ਹੋ ਗਈਆਂ ਨੇ। ਇਹਨਾਂ ਨੂੰ ਆਪਾਂ ਨੇ ਉਲਟ ਪੁਲਟ ਕਰਦੇ ਹੋਏ ਚੰਗੀ ਤਰ੍ਹਾਂ ਸੇਕ ਲੈਣਾ ਹੈ ਜੀ। ਵਿੱਚ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਈ ਫੁੱਲ ਵੀ ਗਈਆਂ ਨੇ ਜਿਨ੍ਹਾਂ ਵਿੱਚ ਚੰਗੀ ਤਰ੍ਹਾਂ ਸ਼ੇਕ ਨਹੀਂ ਹੋਏ। ਸੋ ਇਹਨਾਂ ਵਿੱਚ ਸ਼ੇਕ ਕਰਨੇ ਜ਼ਰੂਰੀ ਨੇ ਜੀ। ਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਪੂਰੀ ਦੀ ਤਰ੍ਹਾਂ ਫੁੱਲ ਗਈ ਹੈ ਇੱਕ ਪਾਪੜੀ ਸਾਡੀ। ਘੱਟ ਸੇਕ ਦੇ ਉੱਤੇ ਇੰਨੇ ਫਰਾਈ ਹੋ ਰਹੀਆਂ ਨੇ। ਇੱਧਰ ਮੈਂ ਤੁਹਾਨੂੰ ਦੂਜਾ ਤਰੀਕਾ ਦੱਸਦੀ ਹਾਂ। ਇੱਧਰ ਆਪਾਂ ਨੇ ਇੱਕ ਵੱਡਾ ਪੇੜਾ ਲਿਆ ਹੈ ਜੀ। ਹੁਣ ਇਹਦੀ ਵੱਡੀ ਸਾਰੀ ਰੋਟੀ ਜਿਹੜੀ ਆਪਾਂ ਨੇ ਵੇਲ ਲੈਣੀ ਹੈ ਜੀ। ਇਹਨੂੰ ਆਪਾਂ ਨੇ ਬਿਲਕੁਲ ਪਤਲਾ ਵੇਲਣਾ ਹੈ ਜੀ। ਇਹਨੂੰ ਰੋਟੀ ਜਿਹੜੀ ਆਪਾਂ ਨੇ ਮੋਟੀ ਨਹੀਂ ਵੇਲਣੀ। ਆ ਤੁਸੀਂ ਦੇਖ ਸਕਦੇ ਹੋ ਜੀ, ਰੋਟੀ ਮੈਂ ਬਿਲਕੁਲ ਪਤਲੀ ਵੇਲ ਲਈ ਆ। ਇੱਧਰ ਵਾਲੀ ਜਿਹੜੀ ਪਾਪੜੀ ਆ ਆਪਣੀ ਬਣ ਕੇ ਬਿਲਕੁਲ ਤਿਆਰ ਆ ਜੀ। ਇਹਨੂੰ ਹੁਣ ਆਪਾਂ ਕੱਢ ਲਵਾਂਗੇ। ਆ ਤੁਸੀਂ ਦੇਖ ਸਕਦੇ ਹੋ ਜਿੱਥੋਂ ਇਹ ਚੰਗੀ ਤਰ੍ਹਾਂ ਸ਼ੇਕ ਨਹੀਂ ਹੋਏ ਸੀ, ਉੱਥੇ ਤੇ ਇਸ ਤਰੀਕੇ ਨਾਲ ਹੋ ਗਈ ਆ। ਸੋ ਇਹਨਾਂ ਵਿੱਚ ਸ਼ੇਕ ਕਰਨੇ ਜਿਹੜੇ ਬਹੁਤ ਜ਼ਰੂਰੀ ਨੇ ਜੀ। ਜਿਹੜੀ ਰੋਟੀ ਆਪਾਂ ਨੇ ਵੇਲੀ ਹੈ ਜੀ, ਉਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਕਰ ਲਾਂਗੇ ਸੁਰਾਖ, ਸਾਰੇ ਵਿੱਚ ਕਰ ਲਾਂਗੇ ਜੀ।
ਇਹ ਤਰੀਕਾ ਜਿਹੜਾ ਹੈ ਸਭ ਤੋਂ ਸੌਖਾ ਹੈ, ਜਿਹਨੇ ਪਹਿਲੀ ਵਾਰੀ ਬਣਾਉਣੇ ਆ ਉਹ ਵੀ ਇਸ ਤਰੀਕੇ ਦੇ ਨਾਲ ਬਣਾਵੇਗਾ ਤਾਂ Perfect ਪਾਪੜੀ ਬਣ ਕੇ ਤਿਆਰ ਹੋਊਗੀ ਜੀ। ਹੁਣ ਆਪਾਂ ਇੱਕ ਢੱਕਣ ਲਿਆ ਏ, ਇਹਦੀ ਸਹਾਇਤਾ ਦੇ ਨਾਲ ਆਪਾਂ ਗੋਲ-ਗੋਲ ਜਿਹੜੇ ਪਾਪੜੀ ਦੇ ਪੀਸ ਨੇ ਬਣਾ ਕੇ ਤਿਆਰ ਕਰ ਲਾਂਗੇ। ਚੰਗੀ ਤਰ੍ਹਾਂ ਆਪਾਂ ਨੇ ਦਾਬ ਦੇਣੀ ਹੈ ਜੀ। ਜਿਹੜਾ ਐਕਸਟਰਾ ਆਟਾ ਹੈ ਉਹਨੂੰ ਆਪਾਂ ਇਸ ਤਰੀਕੇ ਦੇ ਨਾਲ ਕੱਢ ਲਵਾਂਗੇ। ਹੁਣ ਇਹਨਾਂ ਨੂੰ ਵੀ ਆਪਾਂ ਪਾ ਦਾਂਗੇ ਕੜਾਹੀ ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਵੀ ਨਹੀਂ ਫੁੱਲੀਆਂ ਹੈਗੀਆਂ ਜੀ। ਇਹਨਾਂ ਵਿੱਚ ਜਿਹੜੇ ਸ਼ੇਕ ਨੇ ਉਹ ਚੰਗੀ ਤਰ੍ਹਾਂ ਹੋਏ ਹੋਏ ਆ, ਇਸ ਕਰਕੇ ਦੇਖ ਸਕਦੇ ਹੋ ਤੁਸੀਂ ਬਿਲਕੁਲ Perfect ਗੋਲ ਵੀ ਬਣੀਆਂ ਨੇ ਇਹ। ਬਸ ਇੱਕ ਗੱਲ ਦਾ ਧਿਆਨ ਰੱਖਣਾ ਹੈ, ਇਹਨਾਂ ਨੂੰ ਆਪਾਂ ਨੇ ਹਲਕੇ ਸੇਕ ਦੇ ਉੱਤੇ ਪਕਾਉਣਾ ਹੈ ਜੀ। ਬਾਕੀ ਵੀ ਮੈਂ ਪਾਪੜੀ ਹੈ ਜਿਹੜੀ ਇਸ ਤਰੀਕੇ ਦੇ ਨਾਲ ਬਣਾ ਕੇ ਸਾਰੀਆਂ ਤਿਆਰ ਕਰ ਲਵਾਂਗੀ। ਬਸ ਇਸੇ ਗੱਲ ਦਾ ਤੁਸੀਂ ਧਿਆਨ ਰੱਖਿਓ, ਸ਼ੇਕ ਵੀ ਜ਼ਰੂਰੀ ਕਰਨੇ ਨੇ ਇਹਦੇ ਵਿੱਚ ਤੇ ਸੇਕ ਵੀ ਇਹਦਾ ਘੱਟ ਰੱਖਣਾ ਹੈ ਗੈਸ ਦਾ। ਚਲੋ ਜੀ, ਹੁਣ ਬਾਕੀ ਦੀਆਂ ਸਾਰੀਆਂ ਪਾਪੜੀਆਂ ਮੈਂ ਬਣਾ ਕੇ ਤਿਆਰ ਕਰ ਲਵਾਂ। ਦੇਖ ਸਕਦੇ ਹੋ ਜੀ, ਸਾਰੀ ਪਾਪੜੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਹੈ ਜੀ। ਹੁਣ ਆਪਾਂ ਚਾਟ ਬਣਾਉਂਦੇ ਆ। ਤੁਸੀਂ ਇਸ ਪਾਪੜੀ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ ਏਅਰ ਟਾਈਟ ਕੰਟੇਨਰ ਦੇ ਵਿੱਚ। ਪਾਪੜੀ ਆਪਣੀ ਬਹੁਤ ਹੀ ਖਸਤਾ ਬਣੀ ਹੈ ਜੀ। ਇਹਨੂੰ ਆਪਾਂ ਹੁਣ ਸਟਰੀਟ ਸਟਾਈਲ ਜਿਹੜਾ ਹੈ ਸਰਵ ਕਰਾਂਗੇ। ਪਾਪੜੀ ਜਿਹੜੀ ਆ ਆਪਾਂ ਇਹਦੇ ਵਿੱਚ ਰੱਖ ਦਾਂਗੇ। ਇੱਧਰ ਮੈਂ ਦਹੀਂ ਲਿਆ ਹੈ, ਦਹੀਂ ਬਿਲਕੁਲ ਗਾੜਾ ਹੈ ਜੀ। ਇਹਦੇ ਵਿੱਚ ਇੱਕ ਚਮਚ ਚੀਨੀ ਦਾ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮੁਲਾਇਮ ਕਰ ਲਿਆ ਹੈ। ਦਹੀਂ ਗਾੜਾ ਹੀ ਲੈਣਾ ਹੈ। ਇਹਦੇ ਉੱਤੇ ਪਾਵਾਂਗੇ ਜੀ ਭੁੰਨਿਆ ਹੋਇਆ ਜੀਰਾ ਪਾਊਡਰ, ਚਾਟ ਮਸਾਲਾ ਪਾ ਦਾਂਗੇ ਜੀ, ਕਾਲਾ ਨਮਕ ਪਾ ਦੇਵਾਂਗੇ। ਇਹਦੇ ਉੱਤੇ ਪਾਵਾਂਗੇ ਜੀ ਆਪਾਂ ਹਰੀ ਚਟਣੀ। ਹਰੀ ਚਟਣੀ ਦੀ ਰੈਸਪੀ ਜਿਹੜੀ ਆ ਮੈਂ ਜਦੋਂ ਆਲੂ ਟਿੱਕੀ ਚਾਟ ਬਣਾਈ ਸੀ ਉਹਦੇ ਵਿੱਚ ਹੈਗੀ ਹੈ ਜੀ ਬਣਾਈ ਹੋਈ, ਤੁਸੀਂ ਦੇਖ ਸਕਦੇ ਹੋ। ਹੁਣ ਪਾਵਾਂਗੇ ਜੀ ਆਪਾਂ ਇਹਦੇ ਉੱਤੇ ਲਾਲ ਚਟਣੀ। ਇਹਦੀ ਰੈਸਪੀ ਵੀ ਮੇਰੀ ਵੀਡੀਓ ਉੱਤੇ ਚੈਨਲ ਉੱਤੇ ਪਈ ਹੈ ਜੀ, ਤੁਸੀਂ ਉਹ ਵੀ ਦੇਖ ਸਕਦੇ ਹੋ ਚੈਨਲ ਉੱਤੇ ਜਾ ਕੇ। ਥੋੜਾ ਜਿਹਾ ਦਹੀਂ ਆਪਾਂ ਉੱਤੋਂ ਦੀ ਹੋਰ ਪਾ ਦਾਂਗੇ ਜੀ। ਇਹਦੇ ਉੱਤੇ ਪਾਵਾਂਗੇ ਹੁਣ ਆਪਾਂ ਭੁਜੀਆ। ਭੁਜੀਆ ਆਪਸ਼ਨਲ ਹੈ, ਤੁਸੀਂ ਚਾਹੋ ਪਾ ਸਕਦੇ ਹੋ, ਪਰ ਆਪਣੇ ਕੋਲ ਪਿਆ ਸੀ ਆਪਾਂ ਨੇ ਪਾ ਦਿੱਤਾ ਜੀ। ਬਾਕੀ ਦੀ ਹੋਰ ਪਲੇਟਾਂ ਵੀ ਮੈਂ ਇਸ ਤਰੀਕੇ ਦੇ ਨਾਲ ਹੀ ਸਰਵ ਕਰ ਦਾਂਗੀ ਜੀ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।